Hello, Desi cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਹਲਵਾਈ ਸਟਾਈਲ kheer. ਇਹ ਆਪਾਂ ਕਾਜੂ ਤੇ ਬਦਾਮ ਲੈ ਲਏ, ਇਹਨਾਂ ਬਦਾਮਾਂ ਨੂੰ ਆਪਾਂ ਕੱਟ ਲਿਆ, ਕਾਜੂ ਆਪਾਂ ਇਸ ਤਰ੍ਹਾਂ ਹੀ ਟੁਕੜਾ ਲਿਆ। ਇਹ ਆਪਾਂ ਦੋ ਚਮਚੇ ਕਸਟਰਡ ਦੇ ਲੈ ਲਏ। ਇਹ ਆਪਾਂ ਡੇਢ ਲੀਟਰ ਦੁੱਧ ਲੈ ਲਿਆ। ਥੋੜਾ ਜਿਹਾ ਆਪਾਂ ਠੰਡਾ ਦੁੱਧ ਕਸਟਰਡ 'ਚ ਪਾ ਲਾਂਗੇ, ਕਿਉਂਕਿ ਜੇ ਆਪਾਂ ਗਰਮ ਦੁੱਧ 'ਚ ਪਾਵਾਂਗੇ ਤੇ ਇਹ ਗੰਢਾਂ ਵੱਜ ਜਾਂਦੀਆਂ, ਆਪਾਂ ਠੰਡੇ 'ਚ ਹੀ ਪਾਵਾਂਗੇ। ਜਿਹੜੀ ਇਹ kheer ਆਪਾਂ ਪਹਿਲਾਂ ਪਾਣੀ 'ਚ ਨਹੀਂ ਚੌਲ ਰਹਿੰਦੇ, ਇਸ ਤਰ੍ਹਾਂ ਹੀ ਆਪਾਂ ਦੁੱਧ 'ਚ ਹੀ ਰਿੰਨਾਂਗੇ, ਫਿਰ ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇੱਧਰ ਆਪਾਂ ਦੁੱਧ ਗਰਮ ਰੱਖ ਲਿਆ। ਇਹ ਕਸਟਰਡ ਨੂੰ ਆਪਾਂ ਦੁੱਧ 'ਚ ਚੰਗੀ ਤਰ੍ਹਾਂ ਘੋਲ ਲਾਂਗੇ, ਘੋਲ ਕੇ ਪਾਵਾਂਗੇ ਨਾ। ਇਹਨੂੰ ਆਪਾਂ ਜਦੋਂ ਉਬਾਲਾ ਆ ਗਿਆ ਫੇਰ ਪਾਵਾਂਗੇ ਕਸਟਰਡ ਨੂੰ। ਉਧਰ ਜਿਹੜਾ ਆਪਣਾ ਦੁੱਧ ਗਰਮ ਰੱਖਿਆ ਸੀ, ਚੰਗੀ ਤਰ੍ਹਾਂ ਕਸਟਰਡ ਨੂੰ ਧੋ ਘੋਲ ਲਿਆ। ਹੁਣ ਇਹਨੂੰ ਆਪਾਂ ਸਾਈਡ ਤੇ ਰੱਖ ਲਾਂਗੇ। ਆਪਾਂ ਚੌਲ ਲੈ ਲਏ ਆ ਜੀ। ਇਹ ਆਪਾਂ ਬਰੀਕ ਚੌਲ kheer ਵਾਲੇ ਲਏ ਆ। ਇਹ ਇਹਨਾਂ ਨੂੰ ਆਪਾਂ ਤਿੰਨ ਚਾਰ ਵਾਰੀ ਧੋ ਕੇ ਚੰਗੀ ਤਰ੍ਹਾਂ ਅੱਧਾ ਘੰਟਾ ਆਪਾਂ ਇਹਨਾਂ ਨੂੰ ਪਾਣੀ 'ਚ ਭਿਉਂ ਕੇ ਰੱਖਤਾ ਸੀ, ਕਿਉਂਕਿ ਇਹ ਸੌਫਟ ਹੋ ਜਾਣ ਤੇ ਫਿਰ ਜਲਦੀ ਰਿੱਝ ਜਾਂਦੇ ਆ। ਆਪਣਾ ਦੁੱਧ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਚੌਲ ਪਾ ਦਾਂਗੇ। ਚੀਨੀ ਆਪਾਂ ਬਾਅਦ 'ਚ ਪਾ ਦਾਂਗੇ ਜੀ, ਕਿਉਂਕਿ ਜੇਕਰ ਆਪਾਂ ਪਹਿਲਾਂ ਪਾ ਦਾਂਗੇ ਨਾ ਫਿਰ ਆਪਣੇ ਚੌਲ ਰਿੱਝਦੇ ਨਹੀਂਗੇ, ਫਿਰ ਚੀੜੇ ਹੋ ਜਾਂਦੇ ਆ। ਹੁਣ ਇਹ ਜਿਹੜਾ ਆਪਾਂ ਕਸਟਰਡ ਘੋਲਿਆ ਹੋਇਆ, ਇਹਨੂੰ ਇਸ ਤਰ੍ਹਾਂ ਹਿਲਾ ਲਾਂਗੇ ਚੰਗੀ ਤਰ੍ਹਾਂ। ਇਹਨੂੰ ਵੀ ਆਪਾਂ ਨਾਲ ਹੀ ਪਾ ਦਾਂਗੇ। ਕਸਟਰਡ ਨਾਲ ਇਹਦਾ kheer ਦਾ ਟੇਸਟ ਬਹੁਤ ਵਧੀਆ ਆਉਂਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਨਾਲ ਹੀ ਆਪਾਂ ਇਹ ਜਿਹੜੇ ਕਾਜੂ ਬਦਾਮ ਲਏ ਆ ਜੀ, ਇਹ ਪਾ ਦਾਂਗੇ। ਹੁਣ ਆਪਾਂ ਇਹਨੂੰ ਸਿਮ ਗੈਸ ਤੇ ਹੌਲੀ ਹੌਲੀ ਪੱਕਣ ਵਾਸਤੇ ਰੱਖ ਦਾਂਗੇ ਜੀ।
ਥੋੜਾ ਜਿਹਾ ਆਪਾਂ ਇਸ ਤਰ੍ਹਾਂ ਬਿਰਲ ਰੱਖ ਦਾਂਗੇ, ਨਹੀਂ ਤਾਂ ਆਪਣਾ ਦੁੱਧ ਬਾਹਰ ਨਿਕਲ ਜੂਗਾ। ਹੁਣ ਇਹਨੂੰ ਢੱਕ ਕੇ ਪੰਦਰਾਂ ਵੀਹ ਮਿੰਟ ਆਪਾਂ ਇਸ ਤਰ੍ਹਾਂ ਸਿਮ ਗੈਸ ਤੇ ਪਕਾਵਾਂਗੇ, ਫਿਰ ਹੀ ਬਹੁਤ ਟੇਸਟੀ ਬਣਦੀ ਹੈ kheer. ਪੰਦਰਾਂ ਵੀਹ ਮਿੰਟ ਹੋ ਗਏ ਆਪਣੀ kheer ਪੱਕਦੀ ਨੂੰ। ਹੁਣ ਆਪਾਂ ਥੋੜਾ ਜਿਹਾ ਚੈੱਕ ਕਰ ਲੈਂਦੇ ਹਾਂ ਵੀ ਆਪਣੇ ਚੌਲ ਸੌਫਟ ਹੋ ਗਏ ਇਸ ਤਰ੍ਹਾਂ। ਚੌਲ ਆਪਣੇ ਬਿਲਕੁਲ ਸੌਫਟ ਹੋ ਗਿਆ। ਹੁਣ ਆਪਾਂ ਇਹਦੇ 'ਚ ਖੰਡ ਪਾਵਾਂਗੇ। ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਘੱਟ। ਆਪਾਂ ਅੱਧੀ ਬਾਟੀ ਲਈ ਹੈ ਜੀ। ਆਪਣੀ kheer ਬਣ ਕੇ ਤਿਆਰ ਹੈ ਜੀ, ਬਿਲਕੁਲ ਪੂਰੀ ਗਾੜੀ ਹੋ ਗਈ ਹੈ। ਹੁਣ ਆਪਾਂ ਇਹਨੂੰ ਥੱਲੇ ਲਾ ਦਾਂਗੇ। ਆਪਣੀ ਹਲਵਾ ਹਲਵਾਈ ਸਟਾਈਲ kheer ਬਣ ਕੇ ਤਿਆਰ ਹੈ ਜੀ। ਕਸਟਰਡ ਵਾਲੀ ਬਹੁਤ ਹੀ ਟੇਸਟੀ ਬਣੀ ਹੈ ਤੇ ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਹਲਵਾਈ ਵਰਗੀ kheer ਘਰੇ ਬਣਾ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।